ਸੋ ਜਿਸ ਬੰਦੇ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਸ ਹੈਵਾਨ ਨੇ ਆਪਣੇ ਗੁਆਂਢ ਦੇ ਵਿੱਚ ਰਹਿੰਦੀ 13 ਸਾਲ ਦੀ ਮਾਸੂਮ ਦੇ ਨਾਲ ਗਲਤ ਕੰਮ ਕਰਕੇ, ਸਰੀਰਕ ਸ਼ੋਸ਼ਣ ਕਰਕੇ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਗੱਲ ਆ Jalandhar ਦੀ, ਜਿੱਥੇ 13 ਸਾਲ ਦੀ ਮਾਸੂਮ ਬੱਚੀ ਜਦੋਂ ਆਪਣੀ ਹੀ ਸਹੇਲੀ ਦੇ ਘਰ ਜਾਂਦੀ ਹੈ ਉਸ ਨੂੰ ਮਿਲਣ, ਤੇ ਉਸ ਦਾ ਪਿਓ ਜੋ ਕਿ ਇੱਕ ਅੰਮ੍ਰਿਤਧਾਰੀ ਸਿੱਖ ਹੈ, ਜੋ ਕਿਹਾ ਜਾ ਰਿਹਾ ਹੈ ਕਿ ਗੁਰਦੁਆਰੇ ਦੇ ਵਿੱਚ ਪਾਠੀ ਹੈ, 60 ਸਾਲ ਤੋਂ ਵੀ ਉੱਪਰ ਇਸ ਬੰਦੇ ਦੀ ਜਿਹੜੀ ਉਮਰ ਆ ਦੱਸੀ ਜਾ ਰਹੀ ਆ। ਤੇ ਉਸ ਤੋਂ ਬਾਅਦ ਜਦੋਂ ਆਂਢ ਗੁਆਂਢ ਦੇ ਵਿੱਚ ਪਤਾ ਲੱਗਾ ਤਾਂ ਪੁਲਿਸ ਨੂੰ ਬੁਲਾਇਆ ਗਿਆ ਤੇ ਕਾਫੀ ਜ਼ਿਆਦਾ ਇਸ ਬੰਦੇ ਦੀ ਕੁੱਟਮਾਰ ਵੀ ਹੋਈ ਆ, ਜੋ ਕਿ ਹੋਣੀ ਚਾਹੀਦੀ ਆ। ਸੋ ਪਿੱਛੇ ਜੇ ਮੁੱਦਾ ਇਹ ਵੀ ਭਖਿਆ ਸੀਗਾ ਕਿ ਇੱਕ ਮਜ਼ਦੂਰ ਪ੍ਰਵਾਸੀ ਨੇ ਇਹ ਕੰਮ ਕੀਤਾ ਸੀਗਾ ਤੇ ਉਸ ਤੋਂ ਬਾਅਦ ਸਾਰੇ ਹੀ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਹੋ ਗਏ ਸੀਗੇ, ਪਰ ਦਰਿੰਦਗੀ ਦੀ ਕੋਈ ਵੀ ਸ਼ਕਲ, ਕੋਈ ਵੀ ਜਗ੍ਹਾ, ਕੋਈ ਵੀ ਧਰਮ ਨਹੀਂ ਹੁੰਦਾ। ਸੋ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਅੰਮ੍ਰਿਤਧਾਰੀ ਬੰਦਾ ਸੀਗਾ ਤੇ ਇਸਨੇ ਆਪਣੇ ਹੀ ਗੁਆਂਢ ਦੇ ਵਿੱਚ ਰਹਿੰਦੀ ਕੁੜੀ ਦੇ ਨਾਲ ਇਹ ਕੁਝ ਕੀਤਾ। ਹਾਲਾਂਕਿ ਕੁਛ ਟਾਈਮ ਪਹਿਲਾਂ ਹੀ ਉਸ ਕੁੜੀ ਦਾ ਜਿਹੜਾ ਪਿਓ ਸੀਗਾ ਇਸ ਦੁਨੀਆ ਤੋਂ ਜਾ ਚੁੱਕਾ ਸੀਗਾ ਤੇ ਬਹੁਤ ਹੀ ਇੱਕ ਮੰਦਭਾਗੀ ਆਪਾਂ ਇਸ ਖਬਰ ਨੂੰ ਕਵਾਂਗੇ। ਬਾਕੀ ਤੁਹਾਡੀ ਇਸ ਦੇ ਬਾਰੇ ਕੀ ਰਾਏ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।